ਦੋਰਾਹਾ ਪੁਲਿਸ ਨੇ ਚਣਕੋਈਆਂ ਖੁਰਦ ਦੇ ਸਾਬਕਾ ਸਰਪੰਚ ਜਗਜੀਤ ਸਿੰਘ ਜੱਗੀ ਤੇ ਸ਼ਿਕਾਇਤਕਰਤਾ ਦਿਲਪ੍ਰੀਤ ਸਿੰਘ ਦੀ ਸ਼ਿਕਾਇਤ ਤੇ ਕਾਰਵਾਈ ਕਰ ਮਾਮਲਾ ਦਰਜ ਕੀਤਾ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਬਾਦਲ ਆਗੂਆਂ ਵੱਲੋਂ ਇਸ ਕਾਰਵਾਈ ਨੂੰ ਧੱਕੇਸ਼ਾਹੀ ਦੱਸਿਆ ਗਿਆ ਅਤੇ ਇਸ ਨੂੰ ਸਿਆਸੀ ਦਬਾਅ ਦੱਸਿਆ। ਉੱਥੇ ਹੀ ਐਸਐਚਓ ਦੋਰਾਹਾ ਆਕਾਸ਼ ਦੱਤ ਨਾਲ ਜਦ ਇਸ ਮਾਮਲੇ ਦੇ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਦਿਲਪ੍ਰੀਤ ਸਿੰਘ ਨਿਵਾਸੀ ਪਿੰਡ ਚਣਕੋਈਆਂ ਖੁਰਦ ਦੀ ਸ਼ਿਕਾਇਤ ਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕਰ ਜਗਜੀਤ ਸਿੰਘ ਜੱਗੀ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਗਈ ਹੈ। ਗੁਰਪ੍ਰੀਤ ਜੀ, ਦੋਰਾਹਾ ਬਾਜ਼ਾਰ ਚੌਂਕੀ ਸਾਹਮਣੇ ਖੜੇ ਹੋ, ਕੀ ਮਾਮਲਾ ਸੀ?
ਪਹਿਲਾਂ ਤਾਂ ਜੀ ਸਾਰੇ ਜਿੰਨੇ ਵੀ ਤੁਸੀਂ ਚੈਨਲ ਨੂੰ ਦੇਖ ਰਹੇ ਹੋ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 1 ਵਜੇ ਦੇ ਕਰੀਬ ਸਾਡੇ ਜਿਹੜੇ ਸਰਪੰਚ ਨੇ ਜਗਜੀਤ ਸਿੰਘ ਜੱਗੀ ਚਣਕੋਈਆਂ ਜੀ, ਉਹਨਾਂ ਨੂੰ ਆਕਾਸ਼ ਦੱਤ ਵੱਲੋਂ ਆਪਣੀ ਗੱਡੀ ਦੇ ਵਿੱਚ ਇੱਕ ਜਿਹੜੀ ਉਹਨਾਂ ਦੀ ਪਰਸਨਲ ਵਹੀਕਲ ਦੇ ਵਿੱਚ ਬਿਠਾ ਕੇ ਲਿਆ ਕੇ ਇੱਥੇ ਚੌਂਕੀ ਦੇ ਵਿੱਚ ਬਿਠਾ ਲਿਆ ਗਿਆ ਤੇ ਉਸ ਸੰਬੰਧ ਵਿੱਚ ਸਾਰੀ ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ ਜਿੰਨੇ ਵੀ ਹੈਗੇ ਹਾਂ।
ਕੀ ਮਾਮਲਾ, ਕਿਉਂ ਲੈ ਕੇ ਆਏ ਨੇ ਉਹਨਾਂ ਨੂੰ?
ਦੇਖੋ ਜੀ, ਮਾਮਲਾ ਸਾਡੇ ਕੋਲ ਤਾਂ ਹਜੇ ਤੱਕ ਕਲੀਅਰ ਨਹੀਂ ਹੋ ਸਕਿਆ। ਅਸੀਂ ਪੁੱਛ ਰਹੇ ਹਾਂ, ਮੈਨੂੰ ਲੱਗਦਾ ਵੀ ਅਸੀਂ 1 ਵਜੇ ਤੋਂ ਲੈ ਕੇ ਲਗਾਤਾਰ ਇੱਥੇ ਹਾਂ ਤੇ ਸਾਨੂੰ ਤਾਂ ਦੱਸ ਹੀ ਨਹੀਂ ਰਿਹਾ ਵੀ ਪਰਚਾ ਕੀਤਾ ਕਿ ਨਹੀਂ ਕੀਤਾ, ਕਿਹੜੇ ਕਿਸ ਬੇਸ, ਕਿਹਨੂੰ ਬੇਸ ਬਣਾ ਕੇ ਪਰਚਾ ਕੀਤਾ। ਜਿੰਨੀ ਪਬਲਿਕ ਇੱਥੇ ਖੜੀ ਆ, ਹਰ ਇੱਕ ਬੰਦਾ ਬਾਰ-ਬਾਰ ਪੁੱਛ ਰਿਹਾ ਵੀ ਸਾਨੂੰ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ, ਕਿਉਂ ਹੈਰਾਨ ਪਰੇਸ਼ਾਨ ਕੀਤਾ ਜਾ ਰਿਹਾ। ਕੁਝ ਵੀ ਹਜੇ ਤੱਕ ਐਸਐਚਓ ਵੱਲੋਂ, ਆਕਾਸ਼ ਦੱਤ ਵੱਲੋਂ ਹਜੇ ਤੱਕ ਵੀ ਕੁਝ ਵੀ ਕਲੀਅਰ ਨਹੀਂ ਕੀਤਾ ਗਿਆ ਜੀ।
ਆਪਣਾ ਜੀ ਗੱਲ ਕਰਦੇ ਆ, ਬਹੁਤ ਵੱਡਾ ਗੰਭੀਰ ਦੋਸ਼ ਲਾਇਆ ਜਾ ਰਿਹਾ ਪੰਜਾਬ ਪੁਲਿਸ ਤੇ। ਤੁਸੀਂ ਕਹਿ ਰਹੇ ਹੋ ਕਿ 1 ਵਜੇ ਲੈ ਕੇ ਆਏ ਸੀ, ਕੀ ਕਾਰਨ ਨੇ, ਕੀ ਮੁੱਦੇ ਨੇ, ਕਿਉਂ ਲੈ ਕੇ ਆਏ ਸੀ?
ਦੇਖੋ ਜੀ, ਹੁਣ ਇਹ ਤਾਂ ਜਿਹੜੀ ਸਾਡੇ ਇੱਥੇ ਦੀ ਪ੍ਰਸ਼ਾਸਨ ਆ, ਪੁਲਿਸ ਆ, ਉਹੀ ਦੱਸ ਸਕਦੀ ਆ ਵੀ ਸਾਡੇ ਸਰਪੰਚ ਨੂੰ ਇੱਕ ਆਪਣੇ ਪਰਸਨਲ ਵਹੀਕਲ ਦੇ ਵਿੱਚ ਬਿਠਾ ਕੇ ਉਹ ਆਪਣੇ ਜਿੱਥੇ ਇਹਨਾਂ ਦੁਕਾਨਾਂ ਪਾ ਰਹੇ ਨੇ, ਉੱਥੇ ਚੌਂਕ ਦੇ ਵਿੱਚ ਦੁਕਾਨਾਂ ਦਾ ਲੈਂਟਰ ਪੈਣਾ ਸੀ, ਉੱਥੇ ਖੜੇ ਸੀ ਗੱਡੀ ਦੇ ਵਿੱਚ ਆ ਕੇ, ਉੱਥੋਂ ਇਹਨਾਂ ਨੂੰ ਬਿਠਾ ਕੇ ਲਿਆਏ। ਮੈਨੂੰ ਵੀ 1 ਵਜੇ ਫੋਨ ਆਇਆ ਉਹਨਾਂ ਦੇ ਭਰਾ ਨੇ ਜਿਹੜੇ ਬਲਜੀਤ ਸਿੰਘ ਵੀ ਸਾਡੇ ਭਰਾ ਨੂੰ, ਜੱਗੀ ਸਰਪੰਚ ਨੂੰ ਪੁਲਿਸ ਲੈ ਗਈ ਚੱਕ ਕੇ। ਪਹਿਲਾਂ ਤਾਂ ਇਹੀ ਨਹੀਂ ਕਲੀਅਰ ਹੋ ਰਿਹਾ ਸੀ ਪੁਲਿਸ ਲੈ ਕੇ ਕਿਹੜੀ ਗਈ ਆ। ਹੌਲੀ ਹੌਲੀ ਸਾਨੂੰ ਪਤਾ ਲੱਗਾ ਵੀ ਆਕਾਸ਼ ਦੱਤ ਆਪਣੀ ਇੱਕ ਆਪਣੇ ਅਲਟੋ ਗੱਡੀ ਤੇ ਇੱਕ ਕੋਈ ਬਾਕਸ ਵੈਗਨ ਦੀ ਗੱਡੀ ਸੀ ਤੇ ਉਹਦੇ ਵਿੱਚ ਬਿਠਾ ਕੇ ਲੈ ਕੇ ਆਏ ਨੇ। ਜਦੋਂ ਅਸੀਂ ਇੱਥੇ ਪਹੁੰਚੇ ਸੀ, ਬਾਰ-ਬਾਰ ਇਹਨਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਆ ਕਿ ਤੁਸੀਂ ਦੇਖ ਸਕਦੇ ਹੋ ਇੱਧਰ ਥਾਣੇ ਦਾ ਜਿਹੜਾ ਗੇਟ ਲੱਗਿਆ ਹੋਇਆ, ਨਾ ਤਾਂ ਗੇਟ ਖੋਲਦਾ ਕੋਈ, ਨਾ ਕੋਈ ਮੁਲਾਜ਼ਮ ਕੋਈ ਸਾਨੂੰ ਦੱਸ ਰਿਹਾ ਵੀ ਪ੍ਰੋਬਲਮ ਕੀ ਆ, ਚੱਕ ਕੇ ਕਿਉਂ ਲੈ ਕੇ ਆਂਦਾ, ਪਰਚਾ ਕਿਹੜਾ ਕੀਤਾ ਗਿਆ ਜਾਂ ਕੀਤਾ ਗਿਆ ਜਾਂ ਨਹੀਂ ਕੀਤਾ ਗਿਆ। ਹਲੇ ਤੱਕ ਵੀ ਇੱਕ ਗੱਲ ਵੀ ਕਲੀਅਰ ਨਹੀਂ ਹੋਈ। ਅਸੀਂ ਇਹ ਪੁਲਿਸ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਹਾਂ ਵੀ ਮਹੀਨੇ ਤੁਹਾਡੇ 6 ਰਹਿ ਗਏ। 6 ਮਹੀਨੇ ਦੇ ਵਿੱਚ ਜਿੰਨੇ ਵੀ ਤੁਸੀਂ ਪਰਚੇ ਕਰਨੇ ਨੇ ਅਕਾਲੀ ਦਲ ਦੇ ਵਰਕਰਾਂ ਦੇ ਕਰ ਲਓ, ਜ਼ੋਰ ਲਾ ਲਓ, ਤੁਹਾਡੇ ਮਨ ਦੇ ਵਿੱਚ ਕੋਈ ਵਹਿਮ ਨਾ ਰਹਿ ਜੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਸਾਤੋਂ ਜਿਹੜੇ ਆਮ ਲੋਕ ਸੀ, ਗਰੀਬ ਲੋਕ ਸੀ ਜਾਂ ਜਿਹੜੇ ਕੋਈ ਕਿਸੇ ਪਾਰਟੀ ਦੇ ਮੋਢੀ ਲੋਕ ਸੀ, ਉਹਨਾਂ ਦੇ ਪਰਚੇ ਨਹੀਂ ਹੋਏ। ਮੈਂ ਕਹਿੰਦਾ, ਫੇਰ ਕਹਿਣਾ ਚਾਹੁੰਦਾ, ਐਸਐਸਪੀ ਜਿਹੜੀ ਸਾਡੀ ਜੋਤੀ ਯਾਦਵ ਆ ਔਰ ਰਜੋਤ ਬੈਂਸ ਦੀ ਘਰ ਵਾਲੀ ਜਿਹੜੇ ਸਾਡੇ ਕੈਬਨਿਟ ਮਿਨਿਸਟਰ ਨੇ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਹਾਡੇ ਮਨ ਦੇ ਵਿੱਚ ਕੋਈ ਵਹਿਮ ਨਾ ਰਹਿ ਜਾਵੇ, ਜਿੰਨਾ ਤੁਸੀਂ ਜ਼ੋਰ ਲਾਉਣਾ, ਕਿਉਂਕਿ ਤੁਹਾਡੇ ਜਿਹੜੇ ਰਿਜ਼ਲਟ ਆਏ ਨੇ, ਜਿਹੜੇ ਤੁਸੀਂ ਆ ਪਿੱਛੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ ਨੇ, ਇਹਦੇ ਵਿੱਚ ਜਿਹੜੇ ਤੁਹਾਡੇ ਰਿਜ਼ਲਟ ਆਏ ਨੇ, ਤੁਹਾਨੂੰ ਦੱਸ ਰਹੇ ਨੇ, ਤੁਹਾਨੂੰ ਸ਼ੀਸ਼ਾ ਦਿਖਾ ਰਹੇ ਨੇ। ਪਰ ਹਲੇ ਵੀ ਜਿਹੜੀ ਸਰਕਾਰ ਨੂੰ 1% ਵੀ ਮੈਨੂੰ ਲੱਗਦਾ ਇਹਨਾਂ ਨੂੰ ਅਕਲ ਨਹੀਂ ਆਈ ਹੈਗੀ। ਇਹਨਾਂ ਨੇ ਇਹ ਜਿਹੜੇ ਨਤੀਜੇ ਆਏ ਨੇ, ਇਹਨਾਂ ਤੋਂ ਕੁਝ ਸਿੱਖਿਆ ਨਹੀਂ ਕਿ ਲੋਕਾਂ ਨਾਲ ਕਿਵੇਂ ਵਿਵਹਾਰ ਕਰਨਾ।
ਪੂਰੇ ਪੈਲ ਹਲਕੇ ਦੇ ਲੋਕਾਂ ਨੇ ਇਹਨਾਂ ਨੂੰ ਇੱਕ ਸ਼ੀਸ਼ਾ ਦਿਖਾਇਆ, ਪੂੰਝ ਕੇ ਧਰਤਾ, ਪਰ ਹਲੇ ਤੱਕ ਵੀ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਸਾਡੇ ਹਲਕੇ ਦੇ ਐਮਐਲਏ ਜਿਹੜੇ ਵਿਧਾਇਕ ਨੇ ਗਿਆਸਪੁਰਾ ਸਾਹਿਬ, ਉਹਨਾਂ ਦੀ ਵਿੱਚ ਇਨਵੋਲਵਮੈਂਟ, ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਕਿੰਨਾ ਸਮਾਂ ਹੋ ਗਿਆ, ਸਾਲ ਤੋਂ ਮੈਨੂੰ ਲੱਗਦਾ ਸਾਲ ਦੇ ਨੇੜੇ ਤੇੜੇ ਹੋ ਚੱਲਿਆ। ਕਦੇ ਕਿਸੇ ਪਰਚੇ ਦੇ ਵਿੱਚ ਨਾਮਜ਼ਦ ਕਰ ਦਿੰਦੇ ਨੇ, ਕਦੇ ਕੋਈ ਪਰਵਾਨਾ ਭੇਜ ਦਿੰਦੇ ਨੇ, ਕਦੇ ਕੁਛ, ਕਦੇ ਕੁਛ, ਪਰ ਹਜੇ ਤੱਕ ਵੀ ਸਾਨੂੰ ਸਮਝ ਨਹੀਂ ਆ ਰਹੀ ਕਿ ਜੱਗੀ ਨੇ ਕਿਹੜਾ ਐਡਾ ਕ੍ਰਾਈਮ ਕਰਤਾ ਜਿਹੜਾ ਉਹਨਾਂ ਨੂੰ ਇੰਨੇ ਦੇਰ ਰਾਤ ਤੱਕ ਹਜੇ ਤੱਕ ਵੀ ਸਾਨੂੰ ਇਹ ਦੱਸਿਆ ਨਹੀਂ, ਕਲੀਅਰ ਨਹੀਂ ਕੀਤਾ ਜਾ ਰਿਹਾ ਕਿ ਅਸਲ ਵਿੱਚ ਦਿੱਕਤ ਪਰੇਸ਼ਾਨੀ ਕੀ ਆ।
ਐਸਐਸਓ ਸਾਹਿਬ, ਕੀ ਮਾਮਲਾ ਸੀਗਾ ਜੀ?
ਸਾਡੇ ਕੋਲ ਜੀ ਇੱਕ ਦਿਲਪ੍ਰੀਤ ਨਾਂ ਦਾ ਵਿਅਕਤੀ ਹੈ, ਦਿਲਪ੍ਰੀਤ ਪੁੱਤਰ ਹਰਦੀਪ ਸਿੰਘ ਵਾਸੀ ਚਣਕੋਈਆਂ ਖੁਰਦ ਦਾ। ਉਹਨੇ ਸਾਡੇ ਕੋਲ ਇੱਕ ਸਟੇਟਮੈਂਟ ਦਰਜ ਕਰਵਾਈ ਹੈ ਕਿ ਉਹਦੀ ਇੱਕ 14 ਦਿਨ ਦੀ ਬੇਟੀ ਸੀ, ਜੋ ਤਕਰੀਬਨ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਦੀ ਗੱਲ ਹੈ। ਜਦੋਂ ਉਹਦੀ ਬੇਟੀ 14 ਦਿਨ ਦੀ ਸੀ ਜੀ, ਉਹਦੀ ਵਾਈਫ ਦੀ ਡੈਥ ਹੋ ਜਾਂਦੀ ਹੈ, ਜੋ ਕਿ ਜਗਜੀਤ ਸਿੰਘ ਹੈ, ਇਹ ਉਸ ਲੜਕੇ ਦਾ, ਦਿਲਪ੍ਰੀਤ ਦਾ ਚੰਗਾ ਮਿੱਤਰ ਸੀ ਜੀ। ਇਹਨੇ ਉਸ ਕੁੜੀ ਦੀ ਰਿਸਪੌਂਸਿਬਿਲਿਟੀ ਲਿੱਤੀ ਕਿ ਮੈਂ ਉਸ ਕੁੜੀ ਨੂੰ ਰੱਖੂੰਗਾ ਤੇ ਬਾਅਦ ਦੇ ਵਿੱਚ ਇਹਨੇ ਜਗਜੀਤ ਸਿੰਘ ਨੇ ਜਿਹੜੀ ਇਹ ਕੁੜੀ ਹੈ, ਇਹ ਅੱਗੇ ਕਿਸੇ ਹੋਰ ਨੂੰ ਦੇ ਦਿੱਤੀ ਹੈ, ਜਿਸ ਬਾਰੇ ਕੰਪਲੇਨੈਂਟ ਦਿਲਪ੍ਰੀਤ ਸਿੰਘ ਹੈ ਜਿਹੜਾ, ਉਹਨੂੰ ਕੋਈ ਨੌਲੇਜ ਨਹੀਂ ਤੇ ਜਦੋਂ ਹੁਣ ਉਹ ਆਪਣੀ ਬੇਟੀ ਨੂੰ ਵਾਪਸ ਮੰਗ ਰਿਹਾ, ਉਹਦੇ ਕੋਲੋਂ ਪੈਸੇ ਦੀ ਮੰਗ ਕੀਤੀ ਜਾ ਰਹੀ ਹੈ।
ਸਰ, ਜਿਹੜੀ ਬੱਚੀ ਦੀ ਗੱਲ ਕੀਤੀ ਜਾ ਰਹੀ ਹੈ, ਕਿ ਇਹ ਬੱਚੀ ਹੁਣ ਬਰਾਮਦ ਹੋ ਗਈ ਜੀ?
ਜੀ ਨਹੀਂ, ਅਸੀਂ ਉਹਦੀ ਸਟੇਟਮੈਂਟ ਲੈ ਕੇ ਉਸ ਤੇ ਲੀਗਲ ਐਕਸ਼ਨ ਲੈ ਰਹੇ ਹਾਂ ਜੀ, ਐਫਆਈਆਰ ਰਜਿਸਟਰ ਕਰਕੇ then ਉਹਦੀ ਬਰਾਮਦ ਕਰਾਵਾਂਗੇ।
ਤੇ ਸਰ, ਇਸ ਮਾਮਲੇ 'ਚ ਸਰਪੰਚ ਤੇ ਕੀ ਕਾਰਵਾਈ ਕੀਤੀ ਗਈ ਹੈ?
ਇਸ ਤੇ ਉਹਨਾਂ ਦੀ ਸਟੇਟਮੈਂਟ ਲੈ ਲਈ ਹੈ ਜੀ, ਉਹ ਸਟੇਟਮੈਂਟ ਲਿਖਾ ਰਿਹਾ, ਜੋ ਸਟੇਟਮੈਂਟ ਦੇ ਐਜ਼ ਪਰ ਲਾਅ ਜੋ ਬਣਦਾ ਹੋਵੇਗਾ, ਅਸੀਂ ਐਫਆਈਆਰ ਰਜਿਸਟਰ ਕਰਾਂਗੇ।